ਹਾਂਜੀ ਸਰ, ਕੀ ਨਾਮ ਹੈ?
ਮੈਂ ਅਬਦੁਲ ਵਾਹਿਦ, ਐਕਸ ਮੈਂਬਰ ਪੰਜਾਬ ਵਕਫ ਬੋਰਡ, ਔਰ ਇੱਥੇ ਪਟਿਆਲੇ ਵਿੱਚ ਬੜੇ ਲੰਬੇ ਅਰਸੇ ਤੋਂ ਅਸੀਂ ਰਹਿ ਰਹੇ ਹਾਂ। ਹਾਰਟੀਕਲਚਰ ਨਾਲ ਰਿਲੇਟਡ ਬਿਜ਼ਨਸ ਹੈ।
ਸਰ, ਕਿੱਦਾਂ ਦੇਖਦੇ ਹੋ ਇੱਕ ਕਸ਼ਮੀਰ ਵਿੱਚ ਇੱਕ ਮੰਦਭਾਗੀ ਘਟਨਾ ਹੋਈ ਹੈ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਇਹ ਵਾਕਈ ਬਹੁਤ ਮੰਦਭਾਗੀ, ਬਹੁਤ ਦਿਲ ਨੂੰ ਤਕਲੀਫ ਦੇਣ ਵਾਲੀ, ਹਰ ਤਰੀਕੇ ਨਾਲ ਦਹਿਲਾ ਦੇਣ ਵਾਲੀ, ਔਰ ਜਿਹੜੇ ਕਰਨ ਵਾਲੇ ਆ ਉਹ ਇਨਸਾਨ ਨਹੀਂ, ਜਾਨਵਰ ਹੈ, ਹੈਵਾਨ ਹੈ, ਇਨਸਾਨ ਹੈ ਨਹੀਂ, ਔਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਿੱਦਾਂ ਦੇਖਦੇ ਹੋ ਸਰ, ਧਰਮ ਪੁੱਛ ਕੇ ਗੋਲੀ ਮਾਰਨਾ?
ਇਹ ਸਾਰੀਆਂ ਚੀਜ਼ਾਂ, ਇਸ ਵਿੱਚ ਕੋਈ ਸ਼ੱਕ ਹੈ ਹੀ ਨਹੀਂ। ਇਹ ਤਾਂ ਇੱਕ ਅੰਗਰੇਜ਼ਾਂ ਦੇ ਵਕਤ ਦਾ ਕਹਾਵਤ ਹੈ ਕਿ ਇਸ ਤਰ੍ਹਾਂ ਦੀ ਉਹਨਾਂ ਨੇ ਇਹ ਹਿੰਦੂ ਸਿੱਖ ਵਿੱਚ, ਮੁਸਲਮਾਨ 'ਚ ਅੰਗਰੇਜ਼ਾਂ ਤੋਂ ਪਹਿਲਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਦੀ ਦੰਗੇ ਨਹੀਂ ਹੋਏ। ਇਹ ਆ ਕੇ ਉਹਨਾਂ ਨੇ ਕਰਾਏ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੌਜ ਨਾਲ 200 ਸਾਲ ਤੱਕ ਇੱਥੇ ਰਾਜ ਕਰਦੇ ਰਹੇ। ਖੈਰ, ਇਹ ਚੀਜ਼ ਦਾ, ਇਸ ਦਾ ਕੋਈ ਜਵਾਬ ਨਹੀਂ ਹੈ ਮੇਰੇ ਕੋਲ, ਬਟ
ਕਿੱਦਾਂ ਦੇ ਟੈਸਟ ਵਾਰਦਾਤ ਵੀ ਕਰ ਗਏ ਤੇ ਸੋਸ਼ਲ ਮੀਡੀਆ ਤੇ ਮਾਫੀ ਵੀ ਮੰਗ ਰਿਹਾ ਟੈਰਰਿਸਟ ਵੱਲੋਂ।
ਕੌਣ ਟੈਰਰਿਸਟ ਮੰਗ ਰਹੇ ਆ? ਮੈਂ ਨਹੀਂ ਦੇਖਿਆ, ਮੈਂ ਇਹ ਨਹੀਂ ਦੇਖਿਆ,
ਜਿਹੜੇ ਟੈਰਰਿਸਟ ਹੈਗੇ ਉਹਨਾਂ ਦੇ ਜਿਹੜੇ ਮਾਸਟਰ ਮਾਈਂਡ ਹੈ, ਉਹ ਕਹਿੰਦੇ ਜਿਹੜਾ ਹੋਇਆ ਇਨਸੀਡੈਂਟ ਗਲਤ ਹੋਇਆ।
ਮੈਂ ਨਹੀਂ ਇਹ ਦੇਖਿਆ ਹੈ। ਔਰ ਇਹ ਤਾਂ ਇੱਕ ਡਰਾਮੇਬਾਜ਼ੀ ਅਗਰ ਉਹ ਹੈ ਜਾਂ ਕੀ ਹੈ।
ਮੋਦੀ ਸਰਕਾਰ ਵੱਲੋਂ ਸਖਤ ਆਦੇਸ਼ ਦਿੱਤੇ ਗਏ ਹੈ, ਜਿਹੜੇ ਹਿੰਦੁਸਤਾਨ ਵਿੱਚ ਜਿਹੜੇ ਮੁਸਲਿਮ ਰਹਿ ਰਹੇ ਆ, ਉਹ ਬਾਹਰ ਜਾਣ, ਹਿੰਦੁਸਤਾਨ ਛੱਡਣ।
ਮੁਸਲਿਮ ਨਹੀਂ ਰਹਿ ਰਹੇ, ਉਹ ਤਾਂ ਪਾਕਿਸਤਾਨ ਦੇ ਜਿਹੜੇ ਵੀਜ਼ਾ 'ਤੇ ਆਏ ਹੋਏ ਆ, ਉਹਨਾਂ ਨੂੰ ਵਾਪਸ ਜਾਣ ਦਾ ਆਦੇਸ਼ ਦਿਆ। ਠੀਕ ਹੈ, ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ ਉਹ ਕਰਨਾ ਕੋਈ ਐਸੀ ਗੱਲ ਨਹੀਂ। ਔਰ ਕਿੰਨੇ ਕੁ ਬੰਦੇ ਹੈ, ਬਹੁਤ ਥੋੜ੍ਹੇ।
ਕਿੱਦਾਂ ਦੇਖਦੇ ਹੋ ਇੱਦਾਂ ਦੀ ਇੱਕ ਸ਼ਰਮਨਾਕ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ ਇਹਨਾਂ ਨੂੰ?
ਇਹ ਤਾਂ ਉਹਨਾਂ ਨੂੰ ਐਸੀ ਦਰਦਨਾਕ ਹੋਣੀ ਚਾਹੀਦੀ, ਨਸੀਹਤ ਹੋਵੇ। ਇਹ ਕੋਈ ਇਹ ਬੇਕਸੂਰ ਬੰਦਿਆਂ ਦੇ ਉੱਪਰ, ਨਿਹੱਥੇ ਬੰਦਿਆਂ ਦੇ ਉੱਪਰ ਇਹ ਨਾ ਕੋਈ ਬਹਾਦਰੀ ਹੈ, ਇਹ ਤਾਂ ਬੁਜ਼ਦਿਲੀ ਹੈ। ਉਹਨਾਂ ਦੇ ਉੱਪਰ ਜੋ ਵੀ ਐਕਸ਼ਨ ਹੁੰਦਾ ਹੈ ਉਹ ਘੱਟ ਹੈ, ਔਰ ਸਭ ਨੂੰ ਨਸੀਹਤ ਹੋਵੇ, ਅੱਗੇ ਵਾਸਤੇ ਨਾ ਹੋਵੇ। ਇਹ ਬਾਰ-ਬਾਰ ਚੀਜ਼ਾਂ ਹੁੰਦੀਆਂ ਔਰ ਇਹ ਚੀਜ਼ ਨਾਲ ਮੁਲਕ ਦੀ ਡਿਵੈਲਪਮੈਂਟ ਔਰ ਸ਼ਾਂਤੀ 'ਤੇ ਅਸਰ ਬਹੁਤ ਪੈਂਦਾ ਹੈ। ਹਰ ਬੰਦਾ ਡਿਸਟਰਬਡ ਹੈ।
ਕਿੱਦਾਂ ਲੱਗਦਾ ਜਿਹੜੇ ਜੋ ਸਾਂਝੇ ਹੈ, ਜਿਹੜੇ ਪੰਜਾਬ ਹੈ, ਉੜਦ ਚੜ੍ਹਦਾ ਪੰਜਾਬ ਹੈ ਤੇ ਇਹ ਪੰਜਾਬ ਹੈ, ਇਹਨਾਂ ਦੇ ਵਿੱਚ ਭਾਈਚਾਰੇ ਵਿੱਚ ਕੋਈ ਫਿੱਕ ਪੈ, ਕੀ ਲੱਗਦਾ ਇਹਨਾਂ?
ਇਹ ਤਾਂ ਬਸ ਵਕਤ ਜਿਹੜਾ ਹੈ ਹਰ ਚੀਜ਼ ਨੂੰ, ਬਟ ਇਹ ਹੈ ਕਿ ਇਹ ਅਸਰ ਤਾਂ ਹੁੰਦਾ ਹੈ, ਬਹੁਤ ਨੁਕਸਾਨਦੇਹ ਹੈ। ਇਸ ਚੀਜ਼ ਦਾ ਅਸੀਂ ਬੜੀ ਦਿਲੋਂ ਨਿਖੇਧੀ ਕਰਦੇ ਹਾਂ ਔਰ ਦੁਆ ਕਰਦੇ ਹਾਂ ਕਿ ਉਹ ਬੰਦੇ ਕਾਬੂ ਆ ਜਾਣ ਔਰ ਉਹਨਾਂ ਨੂੰ ਦਰਦਨਾਕ ਸਜ਼ਾ ਮਿਲੇ।
ਇੱਕ ਪਾਣੀ ਬੰਦ ਕਰਨ ਦੀ ਗੱਲ ਕੀਤੀ ਹੈ, ਪਾਕਿਸਤਾਨ ਦਾ ਪਾਣੀ ਬੰਦ ਕੀਤਾ ਜਾ ਰਿਹਾ ਤੇ ਇੱਕ ਹੋਰ ਜਿਹੜੇ ਦਿੱਤੇ ਆ ਪਾਣੀ ਹੈਗੇ, ਉਹਨਾਂ ਦੇ ਜੁੱਧਾਗਰ ਨੂੰ ਵਾਪਸ ਭੇਜੇ ਗਏ।
ਉਹ ਤਾਂ ਪਾਣੀ ਬੰਦ ਕਰਨ ਦਾ ਤਾਂ ਇੱਕ ਟ੍ਰੀਟੀ ਹੈ, ਉਸ ਨੂੰ ਦੁਬਾਰਾ ਤੋਂ ਰਿਵਿਊ ਕਰਨ ਦਾ ਅਤੇ ਸਸਪੈਂਸ਼ਨ ਕਰਨ ਦਾ ਹੈ। ਐਕਚੁਅਲ ਅਮਲ 'ਚ ਲਿਆਉਣ ਵਾਸਤੇ ਤਾਂ ਬੜਾ ਲੰਬਾ ਅਰਸਾ ਲੱਗਦਾ ਉਸਨੂੰ, ਅਤੇ ਉਹ ਗੌਰਮੈਂਟਾਂ ਦਾ ਮਾਮਲਾ ਹੁੰਦਾ ਅਤੇ ਉਹ ਗੌਰਮੈਂਟ ਨੈਚੁਰਲੀ ਕੁਛ ਨਾ ਕੁਛ ਜਿਹੜਾ ਹੈ ਉਹ ਕਰਦੀ ਆ ਤਾਂ ਕਿ ਉਸ ਨੂੰ ਠੱਲ੍ਹ ਪੈ ਸਕੇ। ਉਹ ਸਪੋਰਟ ਜਿਹੜੀ ਹੈਗੀ ਹੈ ਟੈਰਰਿਸਟ ਨੂੰ ਪਾਕਿਸਤਾਨ ਤੋਂ ਹੀ ਮਿਲ ਰਹੀ ਹੈ, ਇਸ ਵਿੱਚ ਤਾਂ ਕੋਈ ਡਾਊਟ ਨਹੀਂ ਹੈ। ਇਸ ਕਰਕੇ ਜੋ ਵੀ ਕਰਿਆ, ਠੀਕ ਕਰਿਆ।
ਪਾਕਿਸਤਾਨ ਦੇ ਗ੍ਰਹਿ ਮੰਤਰੀ ਦਾ ਬਿਆਨ ਆਇਆ ਵੀ ਇੰਡੀਆ ਕੋਈ ਕਾਰਵਾਈ ਨਾ ਕਰੇ, ਕੋਈ ਸਰਜੀਕਲ ਸਟ੍ਰਾਈਕ ਨਾ ਕਰੇ।
ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਮੈਂ ਸੁਣਿਆ ਨਹੀਂ ਹੈ।